ਇੱਕ ਓੰਕਾਰ ਸਤਿਗੁਰ ਪ੍ਰਸਾਦ। Raag mala। ਰਾਗ ਏਕ ਸੰਗ ਪੰਚ ਵਰੰਗਣਾ, ਸੰਗ ਅਲਾਪੈ ਆਠੋ ਨੰਦਣਾ। ਪ੍ਰਥਮ ਰਾਗ ਭੈਰੋ ਵੈ ਕਰਹਿ, ਪੰਚ ਰਾਗਨੀ ਸੰਗ ਉਚਰਹਿ। ਪ੍ਰਥਮ ਭੈਰਵੀ ਬਿਲਾਵਲੀ, ਪੁੰਨਿਆ ਕੀ ਗਾਵੈ ਬੰਗਲੇ। ਪੁਨ ਅਸਲੇਖੀ ਕੀ ਪਈ ਬਾਰੀ, ਇਹ ਭੈਰੋ ਕੀ ਪੰਚੋ ਨਾਰੇ। ਪੰਚਮ ਹਰਖਤ ਸਾਖ ਸੁਣਾਵਹਿ, ਬੰਗਾਲ ਮਦ ਮਾਧਵ ਗਾਵਹਿ। ਲਲਤ ਬਿਲਾਵਲ ਗਾਵਹਿ, ਆਪਣੀ ਆਪਣੀ ਭਾਂਤ। ਅਸ਼ਟ ਪੁੱਤਰ ਭੈਰਵ ਕੇ ਗਾਵੇ ਗਾਏ ਨ ਪਾਤਰਾ। ਦੁਤੀਆ ਮਾਲ ਕੋ ਸਾਕ ਅਲਾਪੈ, ਸੰਗ ਰਾਗਨੀ ਪੰਚੋ ਥਾਪੈ। ਗੋਂਡ ਕਰੀ ਹਰ ਦੇਵ ਗੰਧਾਰੀ, ਗੰਧਾਰੀ ਸੇ ਹੁਤੇ ਉਚਾਰੇ। ਧਨਾਸਰੀਏ ਪੰਚੋ ਗਾਏ, ਮਾਲ ਰਾਗ ਕੋ ਸਖ ਸੰਗ ਲਾਏ। ਮਾਰੂ ਮਸਤ ਅੰਗ ਮੇ ਵਾਰਾ, ਪ੍ਰਬਲ ਚੰਡ ਕੋ ਸਾਕੋ ਵਾਰਾ। ਖਉ ਖਾਟੋ ਭੋਰ ਆਨੰਦ ਗਾਏ, ਅਸ਼ਟਮਾਲ ਕੋ ਸਖ ਸੰਗ ਲਾਏ। ਪੁਨ ਆਇਓ ਹਿੰਡੋਲ, ਪੰਚ ਨਾਰ ਸੰਗ ਅਸ਼ਟ ਸੁਤ। ਓਠ ਤਾਨ ਕਲੋਲ, ਗਾਇਨ ਤਾਰ ਮਿਲਾਵਹਿ। ਤੇਲੰਗੀ ਦੇਵ ਕਰੀ ਆਈ, ਬਸੰਤੀ ਸੰਧੂਰ ਸੁਹਾਈ। ਸਰਸ ਹੀਰੀ ਲੈ ਭਾਰ ਜਾ, ਸੰਗ ਲਾਈ ਪੰਚੋ ਆਰਜਾ। ਸੂਰਮ ਆਨੰਦ ਪਾਸ ਕਰ ਆਏ, ਚੰਦਰ ਬਿੰਬ ਮੰਗਲਨ ਸੋਹਾਇ। ਸਰਸ ਬਾਨ ਹੋ ਆਹੀ ਬਨੋਦਾ, ਗਾਵੇ ਸਰਸ ਬਸੰਤ ਕਮੋਦਾ। ਅਸ਼ਟ ਪੁੱਤਰ ਮੈਂ ਕਹੈ ਸਵਾਰੀ, ਪੁਨ ਆਈ ਦੀਪਕ ਕੀ ਬਾਰੀ। ਕਸੇਲੀ ਪਟ ਮੰਜਰੀ ਟੋਡੀ ਕਹੀ ਆਲਾਪ, ਕਾਮੋਦੀ ਗੁਜਰੀ ਸੰਗ ਦੀਪਕ ਕੇ ਥਾਪ। ਕਾਲੰਕਾ ਕੁੰਤਲ ਰਾਮਾ, ਕਮਲ ਕੁਸਮ ਚੰਪਕ ਕੇ ਨਾਮਾ। ਗੌਰਾਵ ਕੰਨ ਰਾਗ ਕਲਿਆਣਾ, ਅਸ਼ਟ ਪੁੱਤਰ ਦੀਪਕ ਕੇ ਜਾਨਾ। ਸਭ ਮਿਲ ਸ੍ਰੀ ਰਾਘਵੈ ਗਾਵੈ, ਪਾਂਚੋ ਸੰਗ ਬਰੰਗਣ ਲਾਵੈ। ਬੈਰਾਰੀ ਕਰਨਾਟੀ ਧਰੀ, ਗਾਵਰੀ ਗਾਵੈ ਆਸਾਵਰੀ। ਤੇ ਪਾਛੈ ਸਿੰਧਵੀ ਅਲਾਪੇ, ਸ੍ਰੀ ਰਾਗ ਸਿਉ ਪਾਂਚੋ ਥਾਪੇ। ਸਾਲੋ ਸਾਰੰਗ ਸਾਗਰਾ ਔਰ ਗੋਂਡ ਗੰਭੀਰਾ। ਅਸ਼ਟ ਪੁੱਤਰ ਸ੍ਰੀ ਰਾਗ ਕੇ ਗੋਂਡ ਕਮ ਹਮੀਰਾ। ਖਸ਼ਟ ਮੇਘ ਰਾਗ ਵੈ ਗਾਵਹਿ, ਪਾਂਚੋ ਸੰਗ ਬਰੰਗਣ ਲਾਵੈ। ਸੋਰਠ ਗੋਂਡ ਮਲਾਰੀ ਧੁਨੀ, ਪੁਨ ਗਾਵੈ ਆਸਾ ਗੁਨ ਗੁਨੇ। ਉੱਚੇ ਸੁਰ ਸੋ ਪੁਨ ਕੀਨੀ, ਮੇਘ ਰਾਗ ਸਿਉ ਪਾਂਚੋ ਚੀਨੀ। ਬੈਰਾ ਧਾਰ ਗਜ ਧਰ ਕੇ ਦਾਰਾ, ਜਬਲੀ ਧਾਰ ਨਟ ਔ ਜਲ ਧਾਰਾ। ਪੁਨ ਗਾਵੈ ਸ਼ੰਕਰ ਓ ਸਿਆਮਾ, ਮੇਘ ਰਾਗ ਪੁੱਤਰਨ ਕੇ ਨਾਮਾ। ਕਾਸ਼ਟ ਰਾਗ ਉਨ ਗਾਏ, ਸੰਗ ਰਾਗਨੀ ਤੀਸ। ਸਭੈ ਪੁੱਤਰ ਰਾਗਨ ਕੇ 18 10 20। ਖਾਸ ਰਾਗ ਉਨ ਗਾਏ, ਸੰਗ ਰਾਗਨੀ ਤੀਸ। ਸਭੈ ਪੁੱਤਰ ਰਾਗਨ ਕੇ 18 10 20। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।